ਸਤਿ ਸ਼੍ਰੀ ਅਕਾਲ ਨਛੱਤਰ ਭਾਜੀ, ਪੈਰੀ ਪੈਨਾ ਜੀ। ਭਾਜੀ, ਸਭ ਤੋਂ ਪਹਿਲਾਂ ਤਾਂ ਮਾਫੀ।
ਸਲੀਮ ਤੋਂ ਬਾਅਦ Yuvraj Hans ਨੇ ਮੰਗੀ ਮਾਫੀ। ਕੁਝ ਦਿਨ ਪਹਿਲਾਂ Nachattar Gill ਦਾ ਪੰਜਾਬ ਦੇ ਤਿੰਨ ਮਸ਼ਹੂਰ ਗਾਇਕਾਂ ਵੱਲੋਂ ਮਜ਼ਾਕ ਉਡਾਇਆ ਗਿਆ ਸੀ। ਇਸ ਮਾਮਲੇ 'ਚ ਰੋਸ਼ਨ ਪ੍ਰਿੰਸ, Yuvraj Hans ਅਤੇ ਮਾਸਟਰ ਸਲੀਮ ਦੇ ਨਾਮ ਸ਼ਾਮਲ ਸੀ। ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ, ਉਹ ਤੇਜ਼ੀ ਨਾਲ ਵਾਇਰਲ ਹੋ ਗਈਆਂ ਅਤੇ ਤਿੰਨਾਂ ਗਾਇਕਾਂ ਨੂੰ ਹਰ ਪਾਸਿਓਂ ਭਾਰੀ ਨਫ਼ਰਤ ਦਾ ਸਾਹਮਣਾ ਕਰਨਾ ਪਿਆ। ਲੋਕਾਂ ਨੇ ਸਖਤ ਸਵਾਲ ਚੁੱਕੇ, ਫੈਨ ਨਾਰਾਜ਼ ਹੋ ਗਏ ਅਤੇ ਹਰ ਕੋਈ ਇਹ ਪੁੱਛਦਾ ਰਿਹਾ ਕਿ ਇਹ ਸਿਰਫ ਮਜ਼ਾਕ ਸੀ ਜਾਂ ਫਿਰ Nachattar Gill ਦੀ ਸਿੱਧੀ ਮੂੰਹ ਤੇ ਬੇਇੱਜ਼ਤੀ। ਮਾਸਟਰ ਸਲੀਮ ਤੋਂ ਬਾਅਦ ਹੁਣ Yuvraj Hans ਵੀ ਲਾਈਵ ਆਏ ਅਤੇ ਉਹਨਾਂ ਨੇ ਵੀ Nachattar Gill ਤੋਂ ਲਾਈਵ ਆ ਕੇ ਮਾਫੀ ਮੰਗੀ ਸਭ ਦੇ ਸਾਹਮਣੇ। ਪਰ Yuvraj Hans ਦੀ ਲਾਈਵ 'ਚ ਕੁਝ ਐਸੀਆਂ ਗੱਲਾਂ ਦੇਖਣ ਨੂੰ ਮਿਲੀਆਂ ਜਿਨ੍ਹਾਂ ਨੇ ਲੋਕਾਂ ਨੂੰ ਫਿਰ ਤੋਂ ਹੈਰਾਨ ਕਰ ਦਿੱਤਾ। Yuvraj Hans ਨੇ ਅਸਲ ਵਿੱਚ ਲਾਈਵ 'ਚ ਕੀ ਕੀ ਕਿਹਾ, ਉਹ ਤੁਸੀਂ ਅੱਗੇ ਖੁਦ ਹੁਣ ਵੀਡੀਓ 'ਚ ਦੇਖੋ।
ਸਤਿ ਸ਼੍ਰੀ ਅਕਾਲ ਨਛੱਤਰ ਭਾਜੀ, ਪੈਰੀ ਪੈਨਾ ਜੀ। ਭਾਜੀ, ਸਭ ਤੋਂ ਪਹਿਲਾਂ ਤਾਂ ਮਾਫੀ। ਭਾਜੀ, ਮੈਂ ਜ਼ਿੰਦਗੀ 'ਚ ਕਦੀ ਸੋਚ ਵੀ ਨਹੀਂ ਸਕਦਾ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ, ਤੁਹਾਡੀ ਗਾਇਕੀ ਨੂੰ, ਤੁਹਾਡੇ ਮਿਊਜ਼ਿਕ ਦਾ ਮਜ਼ਾਕ ਉਡਾਇਆ ਜਾਵੇ ਜਾਂ ਇੱਦਾਂ ਦੀ ਕੋਈ ਸਾਡੀ ਇੰਟੈਂਸ਼ਨ, ਮਨਸ਼ਾ ਨਹੀਂ ਸੀਗੀ। ਉਹ ਇੱਕ ਇੱਕ ਸੈਕਿੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ 'ਚ ਸੀਗੇ, ਸਾਡੇ ਦਿਮਾਗ 'ਚ ਵੀ ਨਹੀਂ ਸੀਗਾ, ਨਾ ਮੇਰੇ, ਨਾ ਰੋਸ਼ਨ ਭਾਈ ਦੇ, ਨਾ ਸਲੀਮ ਭਾਈ ਦੇ, ਕਿ ਤੁਹਾਨੂੰ ਬੁਰਾ ਲੱਗੇਗਾ ਇਸ ਚੀਜ਼ ਦਾ, ਕਿਉਂਕਿ ਅਸੀਂ ਕਿਸੇ ਹੋਰ ਮਸਤੀ 'ਚੋਂ ਕੰਟੈਕਸਟ 'ਚ ਸੀਗੇ ਕਰ ਰਹੇ। ਬਟ ਭਾਜੀ, ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ, ਵੈਰੀ ਸੌਰੀ ਭਾਜੀ। ਤੁਸੀਂ ਵੱਡੇ ਹੋ, ਤੁਸੀਂ ਸਾਡੇ ਪੰਜਾਬ ਦਾ ਮਾਣ ਹੋ, ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ, ਬਹੁਤ ਵੱਡੇ ਆਰਟਿਸਟ ਹੋ। ਮੈਂ ਤਾਂ ਕੁਝ ਵੀ ਨਹੀਂ ਭਾਜੀ, ਇੱਕ ਛੋਟਾ ਜਿਹਾ ਆਰਟਿਸਟ ਹਾਂ, ਥੋੜਾ ਬਹੁਤਾ ਹੱਥ ਪੱਲਾ ਮਾਰਦਾ ਫਿਰਦਾ ਜੀ। ਤੁਹਾਨੂੰ ਦੇਖ ਕੇ, ਤੁਹਾਡੇ ਗਾਣਿਆਂ ਨੂੰ ਸੁਣ ਸੁਣ ਕੇ ਥੋੜਾ ਬਹੁਤਾ ਗਾਉਣਾ ਸਿੱਖਿਆ ਭਾਜੀ। ਬਿਲਕੁਲ ਵੀ ਨਹੀਂ ਮੈਂ ਸੋਚ ਸਕਦਾ, ਜਦੋਂ ਤੁਹਾਡੀ ਮੇਰੀ ਕੱਲ ਗੱਲ ਵੀ ਹੋ ਰਹੀ ਸੀ ਰਾਤ ਫੋਨ ਤੇ, ਤੁਸੀਂ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਬੱਚਿਆਂ ਵਰਗਾ ਆ, you like my son. ਤੇ ਭਾਜੀ, ਜੇ ਬੱਚੇ ਤੋਂ ਗਲਤੀ ਹੋ ਗਈ ਆ, ਤੁਸੀਂ ਵੱਡੇ ਹੋ, ਤੁਸੀਂ ਮਾਫ ਕਰ ਦਿਓ। ਮੈਂ ਕਦੀ ਵੀ ਨਹੀਂ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਤੁਹਾਨੂੰ ਹਰਟ ਕਰਨ ਦੀ। ਔਰ once again I'm very sorry ਜੇ ਕਿਸੇ ਵੀ ਗੱਲ ਦਾ ਬੁਰਾ ਲੱਗਾ ਹੋਵੇ। ਮੈਂ ਕਦੀ ਵੀ ਨਹੀਂ ਚਾਹੂੰਗਾ ਕਿ ਤੁਹਾਨੂੰ ਹਰਟ ਕੀਤਾ ਜਾਵੇ। ਵਨਸ ਅਗੇਨ ਭਾਜੀ, ਸੌਰੀ। ਮੈਂ ਆਉਂਗਾ ਤੁਹਾਡੇ ਕੋਲ ਜਲਦੀ ਤੇ ਮਿਲ ਕੇ ਵੀ ਮਾਫੀ ਮੰਗਣ ਆਉਣਾ ਤੁਹਾਨੂੰ। ਲਵ you ਭਾਜੀ।
ਉਮੀਦ ਆ ਇਹ ਵੀਡੀਓ ਦੇਖ ਕੇ ਤੁਹਾਨੂੰ ਅਸਲੀ ਸੱਚ ਦੀ ਥੋੜੀ ਬਹੁਤੀ ਤਾਂ ਸਮਝ ਆ ਹੀ ਗਈ ਹੋਵੇਗੀ। ਹੁਣ ਤੁਹਾਡੀ ਵਾਰੀ ਆ, ਤੁਹਾਨੂੰ ਕੀ ਲੱਗਦਾ ਆ, ਮਾਸਟਰ ਸਲੀਮ ਅਤੇ Yuvraj Hans ਨੇ ਜੋ ਕਿਹਾ ਉਹ ਸੱਚ ਸੀ ਜਾਂ ਸਿਰਫ ਸਫਾਈ ਕੈਮਰੇ ਅੱਗੇ? ਹੇਠਾਂ ਕਮੈਂਟ ਕਰਕੇ ਜਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਸੱਚੀਆਂ ਅਤੇ ਜਾਣਕਾਰੀਆਂ ਭਰੀਆਂ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਜਾਇਓ।